ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮਿਸ ਕਾਲੋ ਦੀ, ਜੋ ਕਿ ਸ਼ੂਟਿੰਗ ਦੇ ਇੱਕ ਦਿਨ ਦੇ ਮੰਗਦੀ ਪਈ ਆ ਪੂਰੇ 20,000 ਰੁਪਏ, ਤੇ ਜਿਹੜਾ ਉਹਦੇ ਨਾਲ ਕਾਫਲਾ ਆਊਗਾ ਤੇ ਜਿਹੜੀ ਰੇਂਜ ਰੋਵਰ ਗੱਡੀ ਤੇ ਉਹਨੇ ਆਉਣਾ, ਉਹਨਾਂ ਦਾ ਤੇਲ ਪਾਣੀ ਖਰਚਾ ਅੱਡ ਤੋਂ ਮੰਗਦੀ ਪਈ ਆ। ਤੇ ਇਸੇ ਤਰ੍ਹਾਂ ਹੋਰ ਵੀ ਕਈ ਮੁੱਦੇ ਨੇ ਜਿਵੇਂ ਕਮਲ ਪਟਿਆਲਾ ਦਾ, ਤੇ ਆਪਾਂ ਤੁਹਾਨੂੰ ਦੱਸਦੇ ਹਾਂ ਪੂਰੀ ਡਿਟੇਲ ਚ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਆਈਸਕ੍ਰੀਮ ਹੈ।
ਫਿਰ ਤੋਂ।
ਹੁਣ ਥੋੜੀ ਦੇਰ ਬਾਅਦ ਵਨੀਲਾ ਦਾ ਵੀ ਫਲੇਵਰ ਆਏਗਾ।
ਇਹ ਨਾਰਮਲ 5 ਸਟਾਰ ਨਾਲੋਂ ਅੱਛੀ ਹੈ, ਓਰੀਓ 5 ਸਟਾਰ।
ਆਹ ਦੇਖ ਲਓ ਮੈਡਮ ਕਮਲ ਪਟਿਆਲਾ ਨੂੰ। ਉਹ ਯਾਰ ਬੰਦਾ ਪੁੱਛਣ ਵਾਲਾ ਹੋਵੇ, ਜਵਾਕ ਇਹਦੇ ਬਰਾਬਰ ਦੇ ਆ ਤੇ ਉਵੇਂ ਕੋਲੇ ਨੰਗ ਧੜੰਗੀ ਬੈਠੀ ਆ। ਉਹ ਯਾਰ ਇਹਨੂੰ ਪਤਾ ਨਹੀਂ ਕਿਹੜੇ ਕੰਜਰ ਨੇ ਕਹਿਤਾ ਬਈ ਜਿੰਨਾ ਆਪਾਂ ਨੰਗਪਣਾ ਜਾਂ ਦਿਖਾਵਾਂਗੇ, ਗੰਦ ਪਾਵਾਂਗੇ ਤੇ ਆਪਾਂ ਨੂੰ ਜ਼ਿਆਦਾ ਵਿਊ ਆਉਣਗੇ। ਤੇ ਯਾਰ ਐਵੇਂ ਇਹ ਨਾ ਕਦੇ ਬੈੱਡ ਤੇ ਪਏ ਅੰਡਰ ਗਾਰਮੈਂਟਸ ਜੇ ਦਿਖਾਈ ਆਊਗੀ, ਕਦੇ ਤਾਰਾਂ ਤੋਂ ਬਰਾਵਾਂ ਲਾਈ ਆਊਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਜ਼, ਹੁਣ ਇੱਧਰ ਸਾਰਾ ਮੈਂ ਰਾਸ਼ਨ ਦਾ ਖਲਾਰਾ ਪਾ ਕੇ ਬੈਠੀ ਹੋਈ ਹਾਂ। ਹੁਣ ਆਪਾਂ ਸਾਰਾ ਰਾਸ਼ਨ ਸਮੇਟਾਂਗੇ। ਇਹ ਹੈਗਾ ਪੁਰਾਣਾ ਰਾਸ਼ਨ।
ਇਹ ਕਹਿੰਦੇ ਆ ਵਲੌਗ ਦੇਖ ਲਓ, ਨਾ ਇਹਦੇ ਵਲੌਗਾਂ ਦਾ ਕੋਈ ਮੂੰਹ ਸਿਰ ਹੁੰਦਾ। ਉਹ ਯਾਰ ਪੂਰੇ ਅੱਧਾ ਘੰਟਾ ਨਾ ਇਹ ਲੋਕਾਂ ਨੂੰ ਆਪਦਾ ਰਾਸ਼ਨ ਹੀ ਦਿਖਾਈ ਗਈ। ਵੀ ਬੰਦਾ ਪੁੱਛਣ ਵਾਲਾ ਹੋਵੇ, ਲੋਕਾਂ ਨੇ ਕਿਤੇ ਰਾਸ਼ਨ ਨਹੀਂ ਦੇਖਿਆ। ਉਹ ਲੋਕ ਕਿਹੜਾ ਇੱਥੇ ਬਜਰੀ ਸੀਮੈਂਟ ਖਾਂਦੇ ਆ।
ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਦੁਆ ਨਾ ਕੋਈ ਹੋਰ ਮੰਗਦੀ। ਜਿੱਥੇ ਖੈਰ ਮੰਗਾ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ।
ਇਹ ਵੀ ਨਾ ਭਰਿੰਡਾਂ ਦੇ ਖੱਖਰ ਨੂੰ ਛੇੜੀ ਆਊਗੀ ਜਿੰਨਾ ਟਾਈਮ ਇਹਨੂੰ ਗੰਦੀਆਂ ਗਾਲਾਂ ਨਹੀਂ ਕੱਢਦਾ। ਉਹ ਯਾਰ ਉਹ ਲਿਟਿਆ ਪਿਆ, ਉਹਨੂੰ ਲਿਟਿਆ ਰਹਿਣ ਦੇ ਹੈ। ਉਹ ਯਾਰ ਉਹ ਵੀ ਨਾ ਇਹਦੇ ਨਾਲ ਵਲੌਗ ਬਣਾ ਬਣਾ ਕੇ ਇਹਦੇ ਵਰਗਾ ਹੀ ਹੋ ਗਿਆ। ਕੰਮ ਧੰਦਾ ਵੀ ਹੁਣ ਕੋਈ ਕਰਦਾ ਨਹੀਂ, ਬਸ ਵਲੌਗਾਂ ਤੇ ਜ਼ੋਰ ਦਿੱਤਾ ਤੇ ਖਾ ਪੀ ਕੇ ਲਿਟਿਆ ਰਹਿੰਦਾ। ਢਿੱਡ ਦੇਖੋ ਕਿਵੇਂ ਪ੍ਰੈਗਨੈਂਟ ਲੇਡੀ ਤਰ੍ਹਾਂ ਕੱਢੀ ਬੈਠਾ, ਜਿਵੇਂ ਇਹਨੂੰ 12ਵਾਂ ਮਹੀਨਾ ਲੱਗਿਆ ਹੋਵੇ।
ਕੀਤੀ ਏ ਕੁਰਬਾਨ, ਮੈਨੂੰ ਤੇਰੇ ਨਾਲ ਹੀ ਵਸਦਾ ਦਿਸੇ ਜਹਾਨ। ਮੈਂ
ਦੇਖ ਲਓ ਲੱਤਾਂ ਨੂੰ ਕੀ ਗੱਟਾ ਆ ਬੰਨ ਲਿਆ, ਤੁਰਿਆ ਸਹੀ ਤਰ੍ਹਾਂ ਜਾਂਦਾ ਨਹੀਂ ਪਿਆ ਹੈ ਤੇ ਰੀਸਾਂ ਕਰਨੀਆਂ ਮਾਡਲਾਂ ਦੀਆਂ। ਉਹ ਇੱਕ ਤਾਂ ਇਹਦੀ ਹਾਈਟ 2 ਫੁੱਟ ਆ, ਪਿੱਛੋਂ ਐਵੇਂ ਲੱਗਦਾ ਪਿਆ ਜਿਵੇਂ ਭਾਬੀ ਰਣਜੀਤ ਕੌਰ ਜਾਂਦੀ ਹੋਵੇ।
ਸਾਂਭ ਬੁੱਲੀਆਂ ਤੋਂ ਕਿਤੇ ਨਾ ਲੈ ਜਾਵੇ, ਕਮਲੀ ਨੂੰ ਇਹੋ ਡਰ ਰਹਿੰਦਾ।
ਉਹ ਯਾਰ ਸਹੀ ਸੀ ਦੱਸੋ ਇਹ, ਉਹ ਇਹ ਨੰਗ ਧੜੰਗੀ ਜੀ ਕੀ ਬਾਹਲੀ ਸੋਹਣੀ ਲੱਗੀ ਜਾਂਦੀ ਆ। ਉਹ ਯਾਰ ਇਹਨਾਂ ਨੇ ਤਾਂ ਸੱਚੀ ਜਮਾਂ ਹੀ ਹੱਦ ਕੀਤੀ ਪਈ ਆ। ਉਹ ਕੋਈ ਉਮਰ ਦਾ ਲਿਹਾਜ਼ ਤਾਂ ਕਰ ਲੋ। ਉੱਤੋਂ ਪੋਜ ਦੇਖੋ ਕਿਵੇਂ ਰੋਮਾਂਟਿਕ ਜੇ ਮਾਰੀ ਜਾਂਦੇ ਆ। ਉਹ ਪਿੱਛੇ ਲੋਕੀ ਵੀ ਦੇਖੋ ਕਿਵੇਂ ਅੱਖਾਂ ਗੱਡ ਕੇ ਵੇਖੀ ਜਾਂਦੇ ਆ।
2 ਮਿੰਟ ਬਾਅਦ।
ਉਹ ਪਾਗਲ ਪੁਗਲ ਹੋ ਗਈ? ਦੱਸ, ਠੰਡਾ ਪਾਣੀ ਪਾਈ ਯਾਰ, ਦੱਸ।
ਹਰ ਹਰ ਗੰਗੇ, ਪਾਣੀ ਠੰਡਾ, ਹਰ ਹਰ ਮਹਾਦੇਵ।
ਦੇਖ ਲਓ, ਇਹਦੇ ਲੱਛਣ ਨਹੀਂ ਜਾਣੇ, ਭਾਵੇਂ ਦੀ ਇਹ ਧਾਰਮਿਕ ਸਥਾਨ ਤੇ ਹੋਵੇ, ਭਾਵੇਂ ਦੀ ਇਹ ਮਰਗ ਤੇ ਹੋਵੇ। ਉਹ ਯਾਰ, ਤੁਸੀਂ ਇੱਥੇ ਗੰਗਾ ਨਹਾਉਣ ਆਏ ਹੋ, ਚੁੱਪ ਕਰਕੇ ਨਹਾ ਲਓ। ਹੈ ਜੇ ਉਹ ਬੰਦੇ ਨੇ ਤੈਨੂੰ ਇੱਥੇ ਚਾਰ ਪੰਜ ਗਾਲਾਂ ਕੱਢਤੀਆਂ, ਉਹ ਵਿਚਾਰੇ ਦੇ ਧੋਤੇ ਹੋਏ ਪਾਪ ਫੇਰ ਉਹਦੇ ਸਿਰ ਚੜ ਜਾਣਗੇ।
ਖਾਓ ਜੀ।
ਤੁਸੀਂ ਖਾਓ।
ਵਿੱਚ ਮੈਂ ਸ਼ਿਮਲਾ ਮਿਰਚ ਵੀ ਭਰਾਂ?
ਗਰਮ ਤਾਂ ਨਹੀਂ?
ਨਹੀਂ, ਬਰਫ਼ ਚ ਕੱਟ ਕੇ।
ਡਰਾਮੇ ਤਾਂ ਐ ਨਵੀਂ ਵਿਆਹੀ ਤਰ੍ਹਾਂ ਕਰਦੀ ਆ, ਜਿਵੇਂ ਇਹਦਾ ਕੱਲ ਹੀ ਵਿਆਹ ਹੋਇਆ ਹੋਵੇ। ਅਖੇ ਤੁਸੀਂ ਖਵਾਓ। ਉਹ ਯਾਰ ਸੱਚੀ ਮੈਨੂੰ ਗੁੱਸਾ ਇੰਨਾ ਆਈ ਜਾਂਦਾ, ਜੇ ਮੇਰੇ ਵਰਗਾ ਹੋਵੇ ਨਾ, ਇਹਦੇ ਮੂੰਹ ਚੋਂ ਤਿੱਖਾ ਡੱਕਾ ਹੀ ਮਾਰੇ।
ਬਟ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ, ਜਦੋਂ ਲੋਕ ਪਿਆਰ ਸਤਿਕਾਰ ਦੇਣ ਲੱਗ ਜਾਂਦੇ ਆ ਨਾ, ਤਾਂ ਉਹਨਾਂ ਨੂੰ ਇਹ ਸਮਝਣ ਲੱਗ ਜਾਂਦੇ ਵੀ ਜੋ ਕੁਛ ਵੀ ਅਸੀਂ ਆ, ਵੀ ਲੋਕ ਤਾਂ ਸ਼ਾਇਦ ਉਹੀ ਤੁਰੇ ਫਿਰਦੇ ਆ, ਹਨਾ।
ਜਿਹੜੀ ਮਹਾਨ ਹਸਤੀ ਦੀ ਇਹ ਕੁੜੀ ਗੱਲ ਕਰਦੀ ਪਈ ਆ, ਉਹ ਪਤਾ ਕੌਣ ਆ? ਇੱਕ ਤਾਂ ਹੁੰਦਾ ਸੁਪਰਸਟਾਰ ਤੇ ਉਹ ਹੈਗੀ ਆ ਬਲੈਕ ਸਟਾਰ ਮਿਸ ਕਾਲੋ। ਉਹ ਜਿਹੜਾ ਤੁਸੀਂ ਗਿੱਦੜਾਂ ਦਾ ਗੂੰ ਅਸਮਾਨੀ ਚੜਾ ਰੱਖਿਆ ਨਾ, ਉਹਦੀ ਗੱਲ ਕਰਦੀ ਪਈ ਆ। ਆ ਸੁਣ ਲਓ ਇਹਦੀ ਜ਼ੁਬਾਨੀ।
ਤੇ ਚਲੋ ਮੈਂ ਨਾਮ ਵੀ ਲਾਈ ਦੀ ਵਿਚਾਰੇ ਤੁਸੀਂ ਰੰਗ ਰੂਪ ਦਾ ਮਜ਼ਾਕ ਨਾ ਬਣਾਓ, ਇਹ ਨਾ ਉਹ ਗੱਲ ਵੱਖਰੀ ਇੱਕ ਸਾਈਡ ਤੇ ਆ। ਮੈਨੂੰ ਇਹ ਸੀ ਵੀ ਆਪਾਂ ਇੱਕ ਮੂਵੀ ਸ਼ੂਟ ਕਰੀਏ ਉਹਦੇ ਨਾਲ। ਮੈਂ ਉਹਨੂੰ ਕਾਲ ਕੀਤੀ, ਮੈਂ ਕਿਹਾ ਵੀ ਆਪਾਂ ਸ਼ੂਟ ਕਰਨਾ ਜੀ, ਕੀ ਹਿਸਾਬ ਕਿਤਾਬ ਆ? ਤੇ ਮੈਨੂੰ ਕਹਿੰਦੀ ਜੀ 20,000 ਰੁਪਏ ਮੈਂ ਪਰ ਡੇ ਲੈਂਦੀ ਆ। ਮੈਂ ਕਿਹਾ 20,000 ਰੁਪਏ ਪਰ ਡੇ ਸ਼ੂਟ ਦਾ? ਕਹਿੰਦੀ ਹਾਂਜੀ, ਤੇ ਆਉਣ ਜਾਣ ਦਾ ਜਿਹੜਾ ਟਰੈਵਲ ਆ 2500 ਉਹਦਾ, ਤੇ ਰਹਿਣ ਦਾ ਅਲੱਗ ਤੋਂ।
ਇਹ ਕੁੜੀ ਗੱਲ ਕਰਦੀ ਪਈ ਆ ਮਿਸ ਕਾਲੋ ਦੀ, ਜਿਹਦਾ ਮੂੰਹ ਨਾ ਮੱਥਾ ਨਾ ਆਵਾਜ਼ ਚਾਹੀਦੀ ਆ, ਤੇ ਫੀਲੀਆਂ ਲੈਂਦੀ ਪਈ ਆ ਸੋਨਮ ਬਾਜਵਾ ਵਾਲੀਆਂ। ਆਖੇ 20,000 ਰੁਪਇਆ ਲਊਂਗੀ ਤੇ ਟਰੈਵਲ ਦਾ ਅਲੱਗ। ਬੜਾ ਤੂੰ ਫੋਰਚੂਨਰ ਤੇ ਆਉਣਾ ਹੁੰਦਾ ਨਾ, ਆਉਣਾ ਤਾਂ ਆਧਾਰ ਕਾਰਡ ਵਾਲੀ ਬੱਸ ਤੇ ਆ। ਲੋਕੋ, ਹੋਰ ਤੁਸੀਂ ਚੜਾ ਲਓ ਇਹੋ ਜਿਹੇ ਕਾਲੇ ਪੀਲਿਆਂ ਨੂੰ ਸਿਰ ਤੇ। ਆਖੇ 20,000 ਰੁਪਇਆ ਲਊਂਗੀ। 20,000 ਰੁਪਇਆ ਇਹਨੇ ਕਦੇ ਇਕੱਠਾ ਵੀ ਨਹੀਂ ਦੇਖਿਆ ਹੋਣਾ। ਉਹ ਕਾਲੋ, ਤੇਰੀ ਕਿਸਮਤ ਚੰਗੀ ਐ, ਤੈਨੂੰ ਇਹ ਫਿਲਮ ਦੀ ਸ਼ੂਟਿੰਗ ਲਈ ਬੁਲਾਈ ਜਾਂਦੇ ਆ। ਵੈਸੇ ਜਿਹੋ ਜੀ ਤੇਰੀ ਸ਼ਕਲ ਆ ਨਾ, ਤੈਨੂੰ ਤਾਂ ਕੋਈ ਫਿਲਮ ਦੀ ਸ਼ੂਟਿੰਗ ਹੁੰਦੀ ਨਾ ਦੇਖਣ ਦਵੇ।
ਤੁਹਾਨੂੰ ਪਤਾ ਆਪਣਾ ਇੰਨਾ ਕਿੱਥੇ ਹੈ ਨਾ ਜੀ ਬਜਟ। ਮੈਂ ਕਿਹਾ ਜੀ ਤੁਹਾਡਾ ਕੋਈ ਲਿੰਕ ਹੈਗਾ? ਮੈਨੂੰ ਐਸਾ ਕੋਈ ਫੀਚਰ ਮੂਵੀ ਵਗੈਰਾ ਵਾਲਾ ਕੁਝ ਭੇਜ ਕੇ, ਉਹ ਤਾਂ ਮੈਨੂੰ ਵੀ ਪਤਾ ਕਿਹੜਾ ਫੀਚਰ ਮੂਵੀ 'ਚ ਕੰਮ ਕੀਤਾ। ਸੌਰੀ, ਮੈਂ ਇੱਥੇ ਉਹਨੂੰ ਗਲਤ ਨਹੀਂ ਠਹਿਰਾ ਰਹੀ, ਬਟ ਜਿਹੜੀ ਗੱਲ ਹੈਗੀ ਆ ਉਹ ਤਾਂ ਕਹੀ ਜਾਊਗੀ। ਉਹਨੇ ਚਲੋ ਜੀ ਮੈਨੂੰ ਲਿੰਕ ਕਿਰਨਾ ਬਠਿੰਡਾ ਵਾਲਿਆਂ ਨਾਲ ਭੇਜਿਆ, ਤੇ ਮੈਂ ਕਿਹਾ ਭੈਣੇ ਆਪਣਾ ਬਜਟ ਨਹੀਂ ਹੈਗਾ, ਤੇ ਕਹਿੰਦੇ ਚਲੋ ਠੀਕ ਆ। ਉਹਨੇ ਇੰਨਾ ਰੂਡਲੀ ਬਿਹੇਵੀਅਰ 'ਚ ਨਾ ਮੇਰੇ ਨਾਲ ਗੱਲ ਕੀਤੀ ਵੀ ਮੈਨੂੰ ਉਹ ਚੀਜ਼ ਵਧੀਆ ਨਹੀਂ ਲੱਗੀ।
ਹੋ ਯਾਰ, ਮੈਂ ਕਾਲੋ ਤੇ ਹੈਰਾਨ ਆ ਵੀ ਇਹਦੀ ਸ਼ਕਲ ਇਹੋ ਜੀ ਆ, ਹੁਣ ਹੀ ਇਹਦੇ ਚ ਇੰਨਾ ਐਟੀਟਿਊਡ ਆ। ਜੇ ਇਹ ਸੋਹਣੀ ਹੁੰਦੀ ਤਾਂ ਇਹਨੇ 500 ਕਰੋੜ ਵਾਲੀ ਕੁੜੀ ਨੂੰ ਵੀ ਪਿੱਛੇ ਛੱਡ ਜਾਣਾ ਸੀ, ਉਹ ਜਿਹੜੀ ਕਹਿੰਦੀ ਸੀ ਮੈਨੂੰ ਵਿਆਹ ਲਈ ਮੁੰਡਾ 500 ਕਰੋੜ ਵਾਲਾ ਚਾਹੀਦਾ।
ਵੀ ਸੋਨੂੰ ਕੌਰ, ਮੈਨੂੰ ਆਪਾਂ ਨਹੀਂ ਕਹਿੰਦੇ ਵੀ ਚਲੋ ਦੌਰ ਸਭ ਦੇ ਵਿੱਚ ਆਉਂਦਾ, ਮੈਨੂੰ ਪਤਾ ਮੈਂ ਕਿੰਨੇ ਉਤਰਾਅ ਚੜ੍ਹਾਅ ਗਰੀਬੀ ਦੇ ਦਿਨ ਸਾਰਿਆਂ ਨੇ ਕੱਟੇ ਆ ਸਰ। ਜੇ ਮੈਂ ਕਹਾਂ ਮੈਂ ਅੱਜ ਕੋਈ ਬਾਹਲੀ ਲੈਣ ਲਾਉਣ ਤਾਂ ਮੈਂ ਵੀ ਨਹੀਂ ਹੈਗੀ, ਆਪਾਂ ਸਾਰੇ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਕਿ ਨਹੀਂ? ਤੇ ਉਹ ਕੁੜੀ ਨੇ ਮੈਂ ਕਿਹਾ ਇੰਨਾ ਐਟੀਟਿਊਡ ਵੀ ਮੈਨੂੰ ਇਹ ਗੱਲ ਉਹਦੀ ਵਧੀਆ ਨਹੀਂ ਲੱਗੀ। ਅੱਜ ਮੈਂ ਪੋਡਕਾਸਟ 'ਚ ਡਾਇਰੈਕਟ ਕਹਿ ਰਹੀ ਹਾਂ, ਚਾਹੇ ਗੁੱਸਾ ਕਰਦੀ ਹੈ ਕਰੀ ਜਾਵੇ, ਵੀ ਬਾਈ ਜੇ ਆਪਾਂ ਬਣੇ ਨਾ ਆਡੀਅੰਸ ਦੇ ਸਿਰ ਤੋਂ ਬਣਿਆ, 20,000 ਜੇ ਕਹੀਏ ਨਾ ਕੋਈ ਛੋਟੀ ਮੋਟੀ ਰਕਮ ਤਾਂ ਹੈ ਨਹੀਂ। ਬਾਹਲਾ ਕਰਦੇ ਤੂੰ 5000 7000 ਕਹਿ ਦੇ ਵੀ ਓਕੇ ਬਈ ਤੂੰ ਲੈ ਲੈ ਹਨਾ।
ਉੱਤੋਂ ਦੀ ਨਖਰਾ, ਸੋਨੂੰ ਕੌਰ ਦੀ ਵਧੀਆ ਨਹੀਂ ਲੱਗੀ।
ਉਹ ਭੈਣੇ, ਕਾਲੋ ਦੀ ਗੱਲ ਸਹੀ ਲੱਗਦੀ ਵੀ ਕਿਹਨੂੰ ਆ? ਮੈਨੂੰ ਤਾਂ ਕਾਲੋ ਦੀ ਸ਼ਕਲ ਦੇਖ ਕੇ ਗੁੱਸਾ ਚੜ੍ਹ ਜਾਂਦਾ। ਉਹ ਯਾਰ ਸਹੀ ਗੱਲ ਆ ਵੀ ਤੂੰ ਗਰੀਬੀ 'ਚੋਂ ਉੱਠੀ ਆ, ਜੇ ਦੋ ਪੈਸੇ ਕਮਾਉਣ ਲੱਗ ਗਈ ਆ ਤਾਂ ਹੁਣ ਲੋਕਾਂ ਨੂੰ ਐ ਐਟੀਟਿਊਡ ਦਿਖਾਏਂਗੀ। ਉਹ ਨਾਲੇ ਕਾਲੋ, ਤੂੰ ਨਾ ਆਹ ਫਿਲਮਾਂ 'ਚ ਕੰਮ ਕਰਨ ਵਾਲੀ ਨਹੀਂ ਹੈਗੀ। ਜਿਹੋ ਜਿਹੀ ਤੇਰੀ ਸ਼ਕਲ ਆ ਨਾ, ਤੂੰ ਭੂਤਾਂ ਦੀਆਂ ਫਿਲਮਾਂ 'ਚ ਕੰਮ ਕਰੇਂਗੀ।
ਤੇ ਰਿੰਗ ਲਾਈਟ ਤੇ ਮੈਂ ਸੋਚਿਆ ਘਰੇ ਵੀਡੀਓ ਬਣਾ ਲਈਏ ਹਨਾ। ਤੇ ਬਾਕੀ ਦੀਪ ਜੀ ਆ ਰਹੇ ਆ ਕਿ ਤੇ ਆਪਾਂ ਰੈਡੀ ਹੋ ਕੇ ਸੀਗੇ ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਸੂਟ ਕਿੱਦਾਂ ਲੱਗ ਰਿਹਾ। ਮੈਨੂੰ ਤਾਂ ਵੈਸੇ
ਓ ਯਾਰ ਚੱਲ ਮੰਨਿਆ ਰੰਗ ਰੂਪ ਤਾਂ ਰੱਬ ਦੀ ਦੇਣ ਆ, ਦੁਨੀਆ ਤੇ ਪੰਜ ਸੱਤ ਹੀ ਆ। ਓ ਯਾਰ ਇੱਕ ਤਾਂ ਇਹਦੀ ਆਵਾਜ਼ ਵੀ ਕੱਟੇ ਵਰਗੀ ਆ, ਉੱਤੋਂ ਪਤਾ ਨਹੀਂ ਕਿਹੜਾ ਕੰਜਰ ਇਹਨੂੰ ਚੁਣਵੇਂ ਚੁਣਵੇਂ ਰੰਗ ਦੱਸਦਾ। ਖੱਟੇ ਰੰਗ ਦਾ ਸੂਟ ਸਵਾਈ ਬੈਠੀ ਆ, ਮੂੰਹ ਦੇਖੋ ਉੱਤੋਂ ਇਹਦਾ, ਐਂ ਲੱਗਦਾ ਜਿਵੇਂ ਟੋਕੇ ਵਾਲਾ ਕਾਲਾ ਤੇਲ ਮਲਿਆ ਹੁੰਦਾ।
ਜੇਠ ਟੁੱਟ ਪੈਣਾ ਮੇਰਾ ਕੋਕਾ ਕੋਲਾ ਰੰਗ ਦਾ, ਦਿਓਰ ਮਰ ਜਾਣਾ ਮੈਨੂੰ ਵੇਖ ਵੇਖ ਖੰਗਦਾ। ਜੇਠ ਟੁੱਟ ਪੈਣਾ ਮੇਰਾ ਕੋਕਾ ਕੋਲਾ ਰੰਗ ਦਾ, ਵੀ ਦਿਓਰ ਮਰ ਜਾਣਾ ਮੈਨੂੰ ਵੇਖ ਵੇਖ ਖੰਗਦਾ।
ਸੁਣ ਲਓ, ਆਖੇ ਜੇਠ ਕੋਕਾ ਕੋਲੇ ਰੰਗ ਦਾ ਤੇ ਦਿਓਰ ਮੈਨੂੰ ਦੇਖ ਦੇਖ ਖੰਘਦਾ। ਉਹ ਕਾਲੋ, ਖੰਘਦਾ ਨਹੀਂ, ਤੇਰੀ ਸ਼ਕਲ ਦੇਖ ਕੇ ਨਾ ਉਲਟੀਆਂ ਕਰਦਾ ਹੋਣਾ।
ਕਿੰਨੇ ਦਿਨ ਹੋ ਗਏ ਨੂੰ ਕੇਕ ਕੇਕ ਕਰੀ ਜਾਂਦੇ ਨੇ, ਅੱਜ ਮਿਲ ਹੀ ਗਿਆ ਹਨਾ। ਹੈਂ, ਮੈਂ ਕਦੇ ਕੇਕ ਖਾ ਕੇ ਨਹੀਂ ਦੇਖਿਆ। ਡਾਇਲੌਗ ਮਾਰੀ ਸਾਨੂੰ। ਮੈਂ ਕਦੇ ਕੇਕ ਖਾ ਕੇ ਦੇਖਿਆ। ਅੱਜ ਖਾ ਲਿਆ ਫਿਰ।
ਦੇਖ ਲਓ ਡੰਗਰ ਪਾਰਟੀ ਨੂੰ। ਓਏ ਅਨਪੜ੍ਹ, ਉਹਨੂੰ ਕੇਕ ਨਹੀਂ, ਉਹਨੂੰ ਪੇਸਟੀ ਕਹਿੰਦੇ ਆ। ਜਿਹੜੇ ਹਿਸਾਬ ਨਾਲ ਆਦੀਵਾਸੀਆਂ ਤਰ੍ਹਾਂ ਕਾਲੋ ਖਾਈ ਜਾਂਦੀ ਆ ਨਾ, ਮੈਨੂੰ ਲੱਗਦਾ ਸੱਚੀਆਂ ਨੇ ਪਹਿਲੀ ਵਾਰੀ ਖਾਧਾ। ਉਹ ਨਾਲੇ ਨਾ ਕਾਲੋ ਦੇ ਕਾਲੇ ਕਾਲੇ ਹੱਥਾਂ 'ਚ ਪੇਸਟੀ ਫੜੀ ਨਾ, ਐਂ ਲੱਗਦਾ ਜਿਵੇਂ ਬਰਫ਼ ਦਾ ਗੋਲਾ ਫੜਿਆ ਹੁੰਦਾ।
ਤੇ ਬਾਕੀ ਹੁਣ ਆਪਾਂ ਕਰਾਉਣ ਲੱਗੇ ਫੇਸ਼ੀਅਲ ਤੇ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਦੱਸੋ ਕਿੱਦਾਂ ਲੱਗਿਆ। ਤੇ ਬਾਕੀ ਹਜੇ ਤੁਹਾਨੂੰ ਹੋਰ ਵੀ ਸਾਰੇ ਦਿਖਾਵਾਂਗੇ। ਹੁਣ ਆਪਾਂ ਫੇਸ਼ੀਅਲ ਕਰਾਉਣ ਲੱਗੇ ਆ।
ਦੇਖੋ ਇਹਨਾਂ ਨੇ ਕਾਲੋ ਨੂੰ ਤੌਲੀਆ ਵੀ ਕਾਲਾ ਹੀ ਦੇਤਾ। ਆਖੇ ਮੈਂ ਫੇਸ਼ੀਅਲ ਕਰਾਉਣੀ ਆ। ਉਹ ਕਾਲੋ, ਜਿੰਨਾ ਕਾਲਾ ਤੇਰਾ ਰੰਗ ਆ ਨਾ, ਉਹ ਤੈਨੂੰ ਫੇਸ਼ੀਅਲ ਦੀ ਲੋੜ ਨਹੀਂ, ਤੈਨੂੰ ਪਲਾਸਟਿਕ ਸਰਜਰੀ ਲੋੜ ਆ। ਤੇਰੇ ਮੂੰਹ ਤੇ ਗਰਮ ਗਰਮ ਪਲਾਸਟਿਕ ਥੱਪਣ ਵਾਲਾ।
ਕੀ ਖਾਈ ਜਾਂਦਾ ਬੇਟੇ? ਕਚੋਰੀ। ਮੈਨੂੰ ਤਾਂ ਲੱਗਦਾ ਤੁਹਾਨੂੰ ਰਾਤ ਵਾਲੀਆਂ ਦੇ ਦਿੱਤੀਆਂ ਯਾਰ।
ਪਤਾ ਹੀ ਨਹੀਂ।
ਕਿ ਹੁਣ ਬਣਾਈਆਂ? ਪੁੱਛਿਆ
ਸੁਬਹ ਟਾਈਮ ਆ, 10 11 ਵਜੇ ਕੱਢ ਦੇਣਗੇ।
ਨਹੀਂ ਤਾਂ ਇਹ ਪੁੱਛਿਆ ਸੀ ਵੀ ਅੰਕਲ ਹੁਣ ਬਣਾਈਆਂ ਕਿ ਸੁਬਾਹ ਰਾਤ?
ਭੈਣ ਤਾਜੀ ਹੈਗੀ ਹੈ।
ਤਾਜੀ ਪਰ ਝੂਠ ਮਾਰਿਆ, ਤੱਤੀ ਕਰਕੇ ਦੇਤੀ ਆਪਾਂ ਨੂੰ।
ਇੱਕ ਇਹਨਾਂ ਨੂੰ ਦੇਖ ਲਓ, ਬਸ ਜਦੋਂ ਦੇਖੋ ਚਰਦੇ ਹੀ ਰਹਿੰਦੇ ਆ। ਆਖੇ ਉਹਨਾਂ ਨੇ ਸਾਨੂੰ ਰਾਤ ਵਾਲੀ ਕਚੋਰੀ ਦੇਤੀ। ਓਏ ਉਹਨਾਂ ਨੇ ਤੈਨੂੰ ਨਾ ਤੇਰਾ ਮੂੰਹ ਦੇਖ ਕੇ ਦਿੱਤੀ ਆ। ਉਹਨਾਂ ਨੇ ਕਿਹਾ ਵੀ ਇਹਨੂੰ ਕਿਹੜਾ ਪਤਾ ਲੱਗਣਾ, ਇਹਨੂੰ ਖਵਾ ਦਿਓ ਝੁਰਲੂ ਹੀ ਇਹਨੂੰ।